ਤਾਂ ਨਹੀਂ ਕੁਛ ਹੁੰਦਾ, ਮੇਰੇ ਤਾਂ ਗੋਡੇ ਦੁਖਦੇ ਆ।
ਉਹ ਕੋਈ ਗੱਲ
ਹਾਂ, ਇਹ ਤਾਂ ਤੂੰ ਮੈਨੂੰ ਸਾਈਕਲ ਤੇ ਪਤਾ ਨਹੀਂ ਕਿਵੇਂ ਬਿਠਾ ਲਿਆ ਆ।
ਉਹ ਕੋਈ ਗੱਲ ਨਹੀਂ, ਕੋਈ ਮੇਰੀ ਗੱਲ ਸੁਣ, ਆਪਣੇ ਘਰ ਨਾ ਵੱਡੇ ਵੱਡੇ ਸੈਲੀਬ੍ਰਿਟੀ ਆਉਂਦੇ ਆ।
ਹਾਂ।
ਹਾਂ, ਤੇ ਮੇਰੀ ਗੱਲ ਸੁਣ ਲੈ, ਆਰਨੇਤ ਜਿਹੜਾ ਆਰਨੇਤ ਆ, ਉਹਨੂੰ ਆਪਾਂ ਕੱਲ ਧਮਕੀ ਦਿੱਤੀ ਸੀ, ਅੱਜ ਸ਼ਾਮ ਨੂੰ 5 ਵਜੇ ਤੱਕ ਆਪਣੇ ਕੋਲ ਲੱਖ ਰੁਪਇਆ ਦੇ ਜੂ।
ਹਾਂ, ਤੇ ਮੇਰਾ ਬਾਈ ਗੁਲਾਬ ਸਿੱਧੂ ਵੀ ਆਊਗਾ?
ਓਹੋ, ਧਮਕੀ ਦੇਣੀ ਆ ਉਹਨੂੰ?
ਉਹ ਮੇਰਾ ਭਰਾ। ਨਹੀਂ ਨਹੀਂ, ਉਹ ਤਾਂ ਮੇਰਾ ਭਰਾ, ਉਹ ਤਾਂ ਰੱਖੜੀ ਬਣਾਉਣ ਆਊਗਾ ਮੇਰੇ ਤੋਂ।
ਲੱਡੂਆਂ ਦਾ ਡੱਬਾ ਲੈ, ਲੱਡੂਆਂ ਦਾ ਡੱਬਾ।
ਇਹਦੇ ਕਹਿਣ ਤੇ ਬਖਸ਼ਦਾ ਨਹੀਂ ਤਾਂ ਮੈਂ ਤਾਂ ਅੱਜ ਸ਼ਾਮ ਨੂੰ ਗੁਲਾਬ ਸਿੱਧੂ ਨੂੰ ਧਮਕੀ ਦੇ ਦੇਣੀ ਸੀਗੀ।
ਅੱਛਾ।
ਇਹ ਕਹਿੰਦੀ ਮੇਰਾ ਭਰਾ ਹੈਗਾ।
ਗੁਲਾਬ ਬਾਈ ਭਾਈ ਆ ਇਹਨਾਂ ਦਾ।
ਮੇਰਾ ਭਰਾ, ਸੂਰਮਿਆਂ ਦੀ ਧੀ ਆ ਮੈਂ ਵੀ।
ਆਹ ਕਿਹੜਾ ਪਟੋਲਾ ਆ ਗਿਆ ਤੜਕੇ ਤੜਕੇ? ਕਿੱਦਾਂ ਸੋਹਣਿਓ?
ਕਿਵੇਂ ਆ ਬਾਂਦਰ ਜਿਹਾ, ਬੋਲਣ ਦੀ ਤਮੀਜ਼ ਨਹੀਂ ਹੈਗੀ ਤੈਨੂੰ? ਕਿੱਦਾਂ ਬੋਲੀਦਾ ਹੁੰਦਾ? ਚੱਲ ਇੱਧਰ।
ਉਹ ਦੇਖੀ ਓਏ, ਹਾਂ, ਉਹ ਖੁੱਲ ਗਿਆ ਸੀ। ਆ ਗਈ ਸਾਲਾ ਮਾੜਾ ਮੋਟਾ। ਉਹ ਨੱਲੋਂ ਦੀ ਨਿੱਕਰ ਨੁੱਕਰ ਪਾ ਲਿਆ ਕਰ ਭੈਣ, ਜਮਾਂ ਹੀ ਜਲੂਸ ਕੱਢਦਾ ਰਹਿੰਦਾ। ਕਿੱਧਰੋਂ ਆਇਆ ਕੋਟੇ ਤੋਂ ਚੜ ਕੇ?
ਉਹ ਬਾਹਰ ਨਹੀਂ ਖੁੱਲਿਆ ਚੋਰਿਆ, ਉਹ ਮੈਂ ਗਵਾਂਢ ਛੱਤ ਤੋੜ ਕੇ ਆਇਆ।
ਮੈਂ ਤੂੰ ਸਿਰ ਦੱਬ ਦੇਵੇ ਤਾਂ ਕੀ ਲੈਣਾ ਤੂੰ?
ਆਇਆ। ਚੱਲ। ਤੇਰੀ ਭਾਬੀ ਜੀ, ਹੌਲੀ ਬੋਲ, ਤੇਰੀ ਭਾਬੀ ਜੀ ਦਾ ਸਿਰ ਦੁਖੀ ਜਾਂਦਾ ਹੈਗਾ।
ਕੀ ਹੋਇਆ ਭਾਬੀ ਨੂੰ?
ਭਾਬੀ ਬਸ ਤੈਨੂੰ ਪਤਾ ਵਾ, ਥੋੜਾ ਜਿਹਾ ਜਦੋਂ ਬਾਹਰ ਅੰਦਰ ਜਾਂਦੇ ਘਬਰਾਹਟ ਹੋਣ ਲੱਗ ਜਾਂਦੀ ਆ। ਉਹ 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 ਓਹੋ।
ਓਹੋ।
ਕੋਈ ਗੱਲ ਨਹੀਂ, ਕੋਈ ਐ ਸੂਗ ਮੰਨਦਾ ਭੈਣ, ਐ ਸੂਗ ਮੰਨਦਾ ਤੂੰ।
ਇਹ ਕੀ ਖਾਇਆ ਉਹਨੂੰ ਮੈਂ?
ਖਵਾਇਆ ਕੀ ਐ ਇਹਨੂੰ? ਓ ਯਾਰ, ਨੁਕਸਾਨ ਹੋ ਗਿਆ ਬਹੁਤ ਵੱਡਾ।
ਕੀ ਹੋਇਆ ਹੁਣ?
ਆਪਣੀ ਡੱਬੀ ਯਾਰ ਕੋਈ ਚੱਕ ਕੇ ਲੈ ਗਿਆ, ਬਾਹਲੇ ਲੋਕਾਂ ਦੀ ਅੱਖ ਸੀ ਓਏ ਉਹਦੇ ਤੇ।
ਇਹ ਨਵਾਂ ਜਿੱਥੇ ਆਪਾਂ ਘਰ ਪਾਇਆ ਨਾ ਛੋਟੇ, ਇਹਦੇ ਚੋਰ ਬੜੇ ਨੇ।
ਹਾਂ। ਓਹੋ। ਮੈਂ ਤੈਨੂੰ ਐਂ ਕਹਿੰਦਾ ਸੀ ਕਿ ਯਾਰ ਉਹਦਾ ਯਾਰ ਆਪਾਂ ਪਤਾ ਲੈ ਆਈਏ ਪ੍ਰਾਹੁਣੇ ਦਾ, ਤੂੰ ਕੁੱਟਦਾ ਸੀ, ਐ ਨਹੀਂ ਕੁੱਟਦੇ ਹੁੰਦੇ ਓਏ ਕਿਸੇ ਨੂੰ।
ਬੋਲ। ਆ ਜੋ ਮੇਰੀ ਗੱਲ ਸੁਣ ਲਾ ਜੋਰਿਆ।
ਜੇ ਕੰਡ ਘੱਟ ਪੈ ਗਈ ਤਾਂ ਫੇਰ ਕਿੱਡੀ ਕੁ ਗੱਲ ਸੀ ਯਾਰ, ਮੌਤ।
ਉਹ ਤੂੰ ਹੀ ਉਦੋਂ ਬੋਲਦਾ ਹੁੰਦਾ ਸੀ, ਮੇਰਾ ਖੂਨ ਖੋਲ ਜੋ, ਖੂਨ ਖੋਲ ਜੋ, ਪਰ ਖੂਨ ਮੇਰਾ ਵੀ ਖੋਲ ਗਿਆ ਸੀ ਤੇ।
ਹਾਂ, ਖੂਨ ਖੋਲ ਗਿਆ। ਮੈਂ ਤਾਂ ਫਿਰ ਤੈਨੂੰ ਪਤਾ ਮੇਰੀ ਫਿਰ ਅੰਡਰਵਰਲਡ ਵਿੱਚ ਇੱਜ਼ਤ ਰਹਿੰਦੀ ਐ, ਇਹ ਗੱਲਾਂ ਜੇ ਮੈਂ ਨਾ ਕਰਾਂ।
ਚੱਲ ਕੋਈ ਮੇਰੀ ਗੱਲ ਸੁਣ।
ਹਾਂ।
ਹੁਣ ਤੁਹਾਡਾ ਹੋ ਗਿਆ ਵਿਆਹ ਭਾਈ।
ਹਾਂ।
ਚਲੋ ਆਪਾਂ ਪ੍ਰਾਹੁਣੇ ਕੋਲ ਗੇੜਾ ਮਾਰ ਆਈਏ, ਨਾਲੇ ਪਤਾ ਪੁਤਾ ਲੈ ਆਈਏ।
ਚਲੋ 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 ਚਲੋ, ਕਿਤੇ ਜਾਣਾਗਾ?
ਓਹੋ, ਹਾਂ, ਜਾਣਾ ਤਾਂ ਹੈਗਾ।
ਚਲੋ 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 ਚਲੋ, ਹੁਣ ਨੀ ਦੁਖਦਾ ਸਿਰ ਮੇਰਾ।
ਹਾਂ, ਲੈ।
ਗੋਲ ਗੱਪੇ ਖਵਾ ਦੇ ਤੇ ਰੇਹੜੀ ਹੋਊਗੀ ਗੋਲ ਗੱਪੇ ਵਾਲੀ।
ਹਾਂ।